ਦੋਸਤੋ, ਪੰਜਾਬ ਮਿਊਸੀਪਲ ਕਾਰਪੋਰੇਸ਼ਨ ਭਰਤੀ ਦੀ ਨਵੀਂ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਸਵਾਗਤ ਹੈ ਜੀ ਸਭ ਦਾ ਆਪਣੇ ਚੈਨਲ ginni videos ਤੇ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਦੋਸਤੋ। ਆਪਣੇ ਚੈਨਲ ਤੇ ਹੋਰ ਭਰਤੀ ਦੀਆਂ ਵੀ ਵੀਡੀਓ ਅਪਲੋਡ ਕੀਤੀਆਂ ਹੋਈਆਂ ਹਨ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਭਰਤੀਆਂ ਦੇ ਨੋਟੀਫਿਕੇਸ਼ਨ ਲਿੰਕ ਤੇ ਵੀਡੀਓਜ਼ ਲਿੰਕ ਪ੍ਰਾਪਤ ਕਰਨ ਦੇ ਲਈ ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਤੇ WhatsApp channel ਨੂੰ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਤੁਸੀਂ ਉੱਥੇ ਜਾ ਕੇ ਜੁਆਇਨ ਕਰ ਸਕਦੇ ਹੋ ਜੀ। ਭਰਤੀ ਦੀ ਗੱਲ ਕਰੀਏ ਜੀ, ਇਹ ਭਰਤੀ ਦੇ ਲਈ ਕੋਈ ਪੇਪਰ ਨਹੀਂ ਹੋਵੇਗਾ, ਨਾ ਹੀ ਕੋਈ ਫੀਸ ਹੋਵੇਗੀ। ਸਿੱਧੀ ਭਰਤੀ ਜੀ, 18 ਤੋਂ 40 ਸਾਲ ਦੀ ਉਮਰ ਤੱਕ ਦੇ ਇਹਨੂੰ ਭਰਤੀ ਨੂੰ ਜੁਆਇਨ ਕਰ ਸਕਦੇ ਨੇ ਜੀ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ।
ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਹੋਇਆ Government of Punjab Municipal Corporation Amritsar ਦੇ ਵੱਲੋਂ। ਇਹ ਪੋਸਟ ਦਾ ਨਾਮ ਹੈ ਜੀ Social Safeguard Specialist, post number 1 ਹੈ ਜੀ। ਤੇ ਇਹ ਪੋਸਟ ਹੈ ਜੀ ਕੰਟਰੈਕਟ ਬੇਸਡ ਪੋਸਟ ਹੈ ਜੀ। ਇਹ ਵਾਕ ਇਨ ਇੰਟਰਵਿਊ ਸਿਰਫ ਤੁਹਾਡੀ ਹੋਏਗੀ, ਕੋਈ ਵੀ ਐਗਜ਼ਾਮ ਨਹੀਂ ਹੋਏਗਾ, ਕੋਈ ਵੀ ਤੁਹਾਡੇ ਟੈਸਟ ਨਹੀਂ ਹੋਏਗਾ। ਸਿਰਫ ਤੁਸੀਂ ਇੰਟਰਵਿਊ ਦੇ ਲਈ ਜਾਣਾ ਹੈਗਾ। ਤੇ ਕਿਹੜੀ ਤਰੀਕ ਨੂੰ ਜਾਣਾ ਜੀ? 30/4/2025 ਸਵੇਰ ਦੇ 10 ਵਜੇ ਤੁਹਾਡਾ ਇੰਟਰਵਿਊ ਹੋਏਗਾ। ਤੇ ਕਿਹੜੀ ਜਗ੍ਹਾ ਹੋਏਗਾ ਜੀ, ਉਹ ਵੀ ਤੁਸੀਂ ਐਡਰੈਸ ਨੋਟ ਕਰ ਲਓ ਜੀ। Conference room, Municipal Corporation, Ranjit Avenue, Amritsar. ਇਹ ਐਡਰੈਸ 'ਤੇ ਤੁਸੀਂ ਜਾਣਾ ਹੋਵੇਗਾ ਜੀ ਅਤੇ ਇਹ ਐਡਰੈਸ 'ਤੇ ਤੁਹਾਡਾ ਇੰਟਰਵਿਊ ਹੋਏਗਾ ਜੀ। ਅਤੇ ਇੰਟਰਵਿਊ ਦੇ ਵਿੱਚ ਤੁਹਾਨੂੰ ਡਾਕੂਮੈਂਟ ਲੈ ਕੇ ਜਾਣੇ ਪੈਣਗੇ, ਤੁਹਾਡੇ ਸੀਵੀ ਦੀਆਂ ਦੋ ਕਾਪੀਆਂ ਲੈ ਕੇ ਜਾਣੀਆਂ ਪੈਣਗੀਆਂ ਜੀ, ਐਜੂਕੇਸ਼ਨ ਦੀਆਂ, ਯਾਨੀ ਕਿ ਤੁਹਾਡੇ ਸਰਟੀਫਿਕੇਟ ਨੇ ਜਿਹੜੇ 10ਵੀਂ ਦੇ, 8ਵੀਂ ਦੇ, ਉਹਦੀਆਂ ਦੋ ਕਾਪੀਆਂ ਜੀ, ਐਕਸਪੀਰੀਅੰਸ ਦੀਆਂ ਦੋ ਕਾਪੀਆਂ ਲੈ ਕੇ ਜਾਣੀਆਂ ਪੈਣਗੀਆਂ ਜੀ।
ਏਜ ਲਿਮਿਟ ਦੀ ਗੱਲ ਕਰੀਏ ਤਾਂ ਜੀ, ਏਜ ਲਿਮਿਟ 18 ਤੋਂ ਲੈ ਕੇ 40 ਸਾਲ ਤੱਕ ਦੀ ਉਮਰ ਦੇ ਸਾਰੇ ਜਣੇ ਅਪਲਾਈ ਕਰ ਸਕਦੇ ਨੇ, ਕੁੜੀਆਂ ਮੁੰਡੇ।
ਇਸ ਤਰ੍ਹਾਂ ਦੀ ਹੋਰ ਵੀ ਪੋਸਟਾਂ ਆਪਣੇ ਚੈਨਲ 'ਤੇ ਅਪਲੋਡ ਕੀਤੀਆਂ ਹੋਈਆਂ ਨੇ ਜੀ, ਤੁਸੀਂ ਜਾ ਕੇ ਉਹ ਚੈੱਕ ਕਰ ਸਕਦੇ ਹੋ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਜੀ ਵੀਡੀਓ ਨੂੰ ਸ਼ੇਅਰ ਕਰਿਓ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ, ਮਿਹਨਤ ਲੱਗਦੀ ਹੈ ਬਣਾਉਣ 'ਤੇ ਜੀ। ਅਤੇ ਆਪਣੇ ਚੈਨਲ ਨੂੰ WhatsApp 'ਤੇ Telegram ਨੂੰ ਜੁਆਇਨ ਕਰਿਓ ਜੀ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਇਹ ਨੋਟੀਫਿਕੇਸ਼ਨ ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ, ਤੁਸੀਂ ਡਾਊਨਲੋਡ ਕਰਕੇ ਪੜ੍ਹ ਸਕਦੇ ਹੋ ਜੀ। ਹੋਰ ਕੋਈ ਤੁਹਾਡਾ ਸਵਾਲ ਹੈ ਤਾਂ ਜੀ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ।
ਧੰਨਵਾਦ ਜੀ।